ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਇੱਕ ਵਾਰੀ ਤੁਹਾਡਾ ਬਹੁਤ ਸਾਰਾ Anhadh Arts Boutique ਦੇ ਉੱਤੇ। ਤੇ ਜਿੱਥੇ ਅੱਜ ਸੋਹਣੇ ਸੋਹਣੇ ਸੂਟ ਦੇਣ ਲੱਗਾ ਤੁਹਾਨੂੰ ਮੈਂ। ਸੇਲ ਆ ਗਈ ਜੇ ਸੰਡੇ ਦੀ। ਕਿਹੜੀ ਸੇਲ ਆ ਗਈ ਆ, ਕਿਹੜੇ ਸੂਟ ਆ ਗਏ ਆ? ਸਾਰੇ ਹੀ ਆ ਗਏ ਨੇ ਗਰਮਾ ਗਰਮ ਸਟਾਲਾਂ ਵਾਲੇ ਸੂਟ ਆ ਗਏ ਨੇ, ਜਿਹਦੇ ਵਿੱਚ ਆ ਗਏ ਪਸ਼ਮੀਨਾ ਦੇ ਨਾਲ ਆ ਗਏ ਵੈਲਵਟ ਦੇ। ਬਹੁਤ ਸੋਹਣਾ ਸਟਾਕ ਜੇ, ਬਹੁਤ ਜ਼ਿਆਦਾ ਲਿਮਟਿਡ ਸਟਾਕ ਜੇ। ਐਤਵਾਰ ਦੀ ਸੇਲ ਜੇ, ਸੰਡੇ ਸੇਲ ਜੇ, ਆਫਰ ਦੇ ਲੁੱਟ ਲਿਓ ਨਜ਼ਾਰੇ। ਫੇਰ ਇਹ ਸੇਲ ਨਹੀਂ ਜੇ ਲੱਭਣੀ। ਤੇ ਲੋਹੜੀ ਦੇ ਮੌਕੇ ਤੇ ਸੋਹਣੇ ਜਿਹੇ ਸੂਟ ਤੇ ਸੋਹਣੀ ਜਿਹੀ ਸੇਲ ਤੁਹਾਨੂੰ ਆਪਾਂ ਦੇਤੀ ਆ, ਚੈੱਕ ਕਰਿਓ। ਬਾਕੀ ਆਫਰ ਜਿਹੜੀ ਸਾਡੀ ਫ੍ਰੀ ਸੂਟਾਂ ਵਾਲੀ ਚੱਲਣ ਡਈ ਆ, ਉਹ ਤਾਂ ਹੈਗੀ ਹੈਗੀ ਆ। ਜਿਹੜੇ ਕਸਟਮਰ ਸਾਡੇ ਕੋਲ ਸ਼ਾਪ ਤੋਂ ਲੈ ਕੇ ਜਾਣ ਡਏ, ਉਹਨਾਂ ਨੂੰ ਵੀ ਅਸੀਂ ਫ੍ਰੀ ਗਿਫਟ ਸੂਟ ਦੇਣ ਡਏ ਆ, ਬਹੁਤ ਖੁਸ਼ ਜਾਣ ਡਏ ਕਸਟਮਰ। ਤੇ ਜਿਹੜੇ ਆਨਲਾਈਨ ਮੰਗਾਉਣ ਡਏ, ਉਹਨਾਂ ਨੂੰ ਵੀ ਫ੍ਰੀ ਸੂਟ ਜਿਹੜੇ ਗਿਫਟ ਉਹ ਜਾਣ ਡਏ ਆ। ਤੁਸੀਂ ਵੀ ਇਸ ਵੀਡੀਓ ਦਾ ਲਓ ਫਾਇਦਾ ਤੇ ਚੱਕੋ ਸੋਹਣੇ ਸੋਹਣੇ ਸੂਟ ਤੇ ਨਾਲੇ ਬੁੱਕ ਕਰੋ ਘੈਂਟ ਘੈਂਟ ਸੂਟ, ਜਿਹਦੇ ਵਿੱਚ ਤੁਹਾਨੂੰ ਆਪਾਂ ਦੇਣੇ ਅੱਜ ਪਸ਼ਮੀਨਾ ਦੇ ਗਰਮ ਸੂਟ ਸਟਾਲਾਂ ਵਾਲੇ ਤੇ ਨਾਲ ਵੈਲਵਟ ਦੇ। ਆਜੋ ਕਰਾਉਣਾ ਚੈੱਕ, ਦਿਖਾਉਣਾ ਤੁਹਾਨੂੰ ਮੈਂ ਘੈਂਟ ਜਿਹੇ ਸੂਟ। ਤੇ ਲਓ ਕਰਦੇ ਆ ਸ਼ੁਰੂ ਵੀਡੀਓ, ਜਿੱਥੇ ਆਪਾਂ ਤੁਹਾਨੂੰ ਪਹਿਲਾ ਸੂਟ ਦੇਣ ਲੱਗੇ ਆ ਕੁੱਲੂ ਪੱਟੀ ਦਾ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜੇ, ਬਹੁਤ ਜ਼ਿਆਦਾ ਸੋਹਣਾ ਨੈਕ ਤੇ ਡਿਜ਼ਾਈਨ ਆ, ਸਟਾਲ ਨਾਲ ਪ੍ਰਿੰਟਡ ਆਉਣਾ ਜੇ ਤੇ ਬਹੁਤ ਪਿਆਰਾ। ਤੇ ਇਹਨਾਂ ਸੂਟਾਂ ਦੇ ਉੱਤੇ ਬੁਰ ਨਹੀਂ ਜੇ ਆਉਂਦੀ, ਬੜੇ ਆਰਾਮ ਦੇ ਨਾਲ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਜੇ। ਆਹ ਇਹਦੀ ਨਾਲ ਬਾਟਮ ਆਉਂਦੀ ਜੇ ਤੇ ਆਹ ਆਉਂਦਾ ਜੇ ਇਹਦਾ ਨਾਲ ਸੂਟ ਦਾ ਪੂਰਾ ਫਰੰਟ ਸ਼ਰਟ ਜਿਹੜੀ ਬਣੀ ਆਉਣੀ ਇਹਦੀ। ਰੇਟ ਆਉਣਾ ਜੇ ਇਹਦਾ, ਮਾਰਕੀਟ ਪ੍ਰਾਈਸ ਜਿਹੜਾ ਜੇ ਇਸ ਟਾਈਮ ਤੇ ਵੀ ਇਹਦਾ ਜਿਹੜਾ 850, 900 ਰੁਪਈਆ ਵਿਕਣ ਡਿਆ ਸੂਟ, ਆਪਣੇ ਕੋਲ ਮਿਲਣਾ ਤੁਹਾਨੂੰ ਸਿਰਫ 645 ਦਾ ਸਿੰਗਲ ਤੇ ਦੋ ਮਿਲ ਜਾਣੇ ਜੇ 1200 ਰੁਪਈਏ ਦੇ ਵਿੱਚ ਸਿਰਫ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਤੇ ਆਹ ਲਓ ਜੀ, ਅੱਗੇ ਚੈੱਕ ਕਰ ਲਿਓ, ਇੱਕ ਹੋਰ ਸੋਹਣਾ ਜਿਹਾ ਕਲਰ ਆ ਗਿਆ ਜੇ, ਮੂੰਗੀਆ ਸ਼ੇਡ। ਮੂੰਗੀਆ ਸ਼ੇਡ ਦੇ ਵਿੱਚ ਜਿੱਥੇ ਤੁਸੀਂ ਵੇਖ ਸਕਦੇ ਜੇ ਬਹੁਤ ਸੋਹਣਾ ਪ੍ਰਿੰਟ ਥੱਲੇ ਇਹਦੇ ਘੇਰੇ ਤੇ ਬਣਿਆ, ਸਟਾਲ ਓਨਾ ਹੀ ਪਿਆਰਾ ਇਹਦਾ ਪ੍ਰਿੰਟਡ ਤੇ ਨਾਲ ਇਹਦੇ ਨੈਕ ਲਾਈਨ ਬਹੁਤ ਸੋਹਣੀ ਪ੍ਰਿੰਟਡ, ਬਾਟਮ ਆ ਗਈ ਪਲੇਨ ਤੇ ਸਟਾਲ ਨਾਲ ਜੇ। ਰੇਟ ਆ ਗਿਆ ਜੇ ਇਹਦਾ ਵੀ ਸੇਮ 645 ਰੁਪਏ, ਸ਼ਿਪਿੰਗ ਆ ਗਈ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆਹ ਸੂਟ ਸੀਗੇ ਆਪਣੇ ਕੋਲ, ਇਹਨਾਂ ਦੀ ਤੁਸੀਂ ਬਹੁਤ ਜ਼ਿਆਦਾ ਮੰਗ ਕੀਤੀ ਸੀ ਤੇ ਇਹ ਆਪਣੇ ਕੋਲ ਹੁਣ ਜ਼ਿਆਦਾ ਨਹੀਂ ਹੈਗੇ, ਇੱਕ ਦੋ ਸੂਟ ਹੀ ਰਹਿ ਗਏ ਜੇ ਬਸ ਇਹ ਪ੍ਰਿੰਟਾਂ ਦੇ ਵਿੱਚ। ਆਹ ਚੈੱਕ ਕਰੋ, ਨੈਕ ਲਾਈਨ ਬਹੁਤ ਸੋਹਣੀ ਬਣੀ ਆਉਣੀ ਇਹਦੀ, ਨਾਲ ਇਹਦੇ ਸਟਾਲ ਆਉਣਾ ਜੇ ਪ੍ਰਿੰਟਡ ਬਹੁਤ ਸੋਹਣਾ। ਜਿੰਨਾ ਇਹਨਾਂ ਸੂਟਾਂ ਦੇ ਉੱਤੇ ਬੁਰ ਨਹੀਂ ਜੇ ਆਉਂਦੀ, ਬਹੁਤ ਸੋਹਣੇ ਸੂਟ ਨੇ ਤੇ ਨਾ ਹੀ ਇਹਦੇ ਉੱਤੇ ਕੋਈ ਵੀ ਬਬਲਿੰਗ ਆਉਂਦੀ ਜੇ। ਆਹ ਚੈੱਕ ਕਰੋ, ਇਹਦੀ ਨਾਲ ਬਾਟਮ ਪਲੇਨ ਆਉਂਦੀ ਜੇ ਬਾਟਮ ਇਹਦੇ ਨਾਲ ਤੇ ਡਿਜੀਟਲ ਪ੍ਰਿੰਟ ਦੇ ਵਿੱਚ ਆਉਂਦਾ ਜੇ ਸਟਾਲ। ਤੇ ਆਹ ਇਹਦੀ ਤੁਸੀਂ ਬੈਕ ਸਾਈਡ ਵੇਖ ਲਿਓ, ਬਹੁਤ ਸੋਹਣਾ ਸਟੱਫ ਆ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ। ਰੇਟ 645 ਰੁਪਏ ਸਿੰਗਲ ਦਾ, ਦੋ ਸੂਟ 1200 ਰੁਪਏ ਦੇ ਵਿੱਚ। ਤੇ 2000 2500 ਦੀ ਆਫਰ ਦੇ ਉੱਤੇ ਜਿਹੜੇ ਆ ਫ੍ਰੀ ਸੂਟ ਅਸੀਂ ਜਿਹੜੇ ਦੇਣ ਡਏ ਤੁਹਾਨੂੰ, ਉਹ ਤਾਂ ਦੇਣੇ ਦੇਣੇ ਆ। ਉਹ ਆਫਰ ਤਾਂ ਸਾਡੀ ਚੱਲਣ ਡਈ ਆ ਮਾਘੀ ਤੱਕ ਦੀ, ਲੋਹੜੀ ਤੇ ਵੀ ਨਹੀਂ, ਮਾਘੀ ਤੱਕ ਦੇਣੀ ਤੁਹਾਨੂੰ ਉਹ ਆਫਰ ਆਪਾਂ। ਆਹ ਚੈੱਕ ਕਰੋ ਸੂਟ, ਸੋਹਣਾ ਜਿਹਾ ਪ੍ਰਿੰਟ ਚੈੱਕ ਕਰ ਲਓ, ਉੱਤੇ ਇਹਦੇ ਆਰੀ ਦਾ ਵਰਕ ਚੈੱਕ ਕਰ ਲਓ। 800-900 ਦੇ ਸੂਟ ਨੇ ਜਿਹੜੇ ਤੁਹਾਨੂੰ ਮੈਂ 645 45 ਹੀ ਦੇ ਦੇਣ ਲੱਗਾ ਫ੍ਰੀ ਸ਼ਿਪਿੰਗ ਦੇ ਨਾਲ, ਉਹ ਵੀ ਲੋਹੜੀ ਆਫਰ ਦੇ ਉੱਤੇ ਸੋਹਣੀ ਜਿਹੀ ਸੇਲ ਦੇ ਵਿੱਚ, ਐਤਵਾਰ ਦੀ sale, bumper sale, Lohri sale.
ਆਹ ਲਓ ਜੀ, ਅੱਗੇ ਆ ਗਿਆ ਜੇ ਪਿੰਕ ਕਲਰ, ਬਹੁਤ ਪਿਆਰਾ ਸੂਟ ਜੇ ਇਹ ਵੀ। ਤੇ ਇਹਦੇ 'ਚ ਨਾ ਖਿਆਲ ਕਰਿਓ, ਆਹ ਮਾਈਨਰ ਜਿਹਾ ਇਹਦੇ ਵਿੱਚ ਹੈਗਾ ਜੇ ਡਿਫੈਕਟ ਹੀ ਕਹਿ ਸਕਦੇ ਇਹਨੂੰ ਹੁਣ ਆਪਾਂ ਇਸ ਟਾਈਮ ਦੇ ਉੱਤੇ। ਇਹ ਤੁਹਾਨੂੰ ਮੈਂ ਦੇ ਦੂੰਗਾ 645 ਦਾ। ਉਦਾਂ ਇਹ ਸੂਟ ਜਿਹੜਾ ਹੈਗਾ ਵੇਖ ਸਕਦੇ ਜੇ ਤੁਸੀਂ, ਇਹ 990 ਰੁਪਈਆਂ ਵਾਲਾ ਸੂਟ ਸੀਗਾ, ਇਹਦੇ ਵਿੱਚ ਆਰੀ ਵਰਕ ਸੀਗਾ ਸਾਰੇ ਸੂਟ ਦੇ ਉੱਤੇ। ਰੇਟ ਤੁਹਾਨੂੰ ਮੈਂ ਅੱਜ ਦੇ ਦੂੰ 645 ਦਾ। ਤੇ ਇੱਕ ਆਹ ਵੀ ਸੂਟ ਸੀਗੇ ਆਪਣੇ ਕੋਲ ਜਿਹੜੇ ਪਿਓਰ ਤਮੰਨਾ ਬ੍ਰਾਂਡ ਦੇ ਵਿੱਚ ਸੀਗੇ, ਬਹੁਤ ਪਿਆਰੇ ਪਿਆਰੇ ਸੂਟ ਸੀਗੇ। ਤੇ ਇਹਨਾਂ ਦਾ ਵੀ ਰੇਟ ਤੁਹਾਨੂੰ ਮੈਂ ਸੇਮ ਹੀ ਦੇ ਦੇਣਾ ਅੱਜ ਦੀ ਵੀਡੀਓ ਦੇ ਵਿੱਚ। 645 ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ। ਮੈਂ ਤੁਹਾਨੂੰ ਦੱਸਿਆ ਸੀ ਇਹਨਾਂ ਦੇ ਵਿੱਚ ਇੱਕ ਦੋ ਸੂਟ ਹੀ ਰਹਿ ਗਏ ਆਪਣੇ ਕੋਲ। ਇਹ ਪ੍ਰਿੰਟ ਬਹੁਤ ਪਿਆਰੇ ਸੀਗੇ, ਬਹੁਤ ਜ਼ਿਆਦਾ ਤੁਸੀਂ ਇਹਨਾਂ ਨੂੰ ਪਿਆਰ ਦਿੱਤਾ ਸੀਗਾ ਤੇ ਸਟੱਫ ਜਿਹੜਾ ਹੈਗਾ ਉਹਨੂੰ ਲੈ ਕੇ ਤਾਂ ਕਸਟਮਰ ਬਹੁਤ ਜ਼ਿਆਦਾ ਖੁਸ਼ ਹੋਏ ਸੀ। ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਬਾਟਮ ਇਹਦੇ ਨਾਲ ਸੇਮ ਬੇਸ ਕਲਰ ਦੀ ਆ ਜਾਣੀ ਜੇ, ਆਹ ਚੈੱਕ ਕਰੋ। 645 ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਅੱਗੇ ਆ ਗਿਆ ਜੇ ਰਾਜਾ ਕਾ ਰਾਣੀ। ਚੱਕੋ ਜੀ ਰਾਜਾ ਕਾ ਰਾਣੀ, ਰਾਣੀ ਰਾਜਾ, ਰਾਣੀ ਰਾਜਾ, ਰਾਜਾ ਰਾਣੀ, ਕੁਛ ਵੀ। ਬਾਟਮ ਪਲੇਨ, ਸਟਾਲ ਨਾਲ ਬਹੁਤ ਸੋਹਣਾ ਪ੍ਰਿੰਟਡ, ਦੋ ਕਲਰ ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣੇ ਆ। ਚੈੱਕ ਕਰੋ, ਬਹੁਤ ਪਿਆਰੇ ਗਰੰਟੀ ਵਾਲੇ ਸੂਟ ਨੇ, ਬੁਰ ਨਹੀਂ ਆਉਂਦੀ ਇਹਨਾਂ ਤੇ। ਸਭ ਤੋਂ ਵੱਡੀ ਖਾਸੀਅਤ ਇਹੋ ਹੈ ਇਹਨਾਂ ਸੂਟਾਂ ਦੀ। ਪੈਸੇ ਘੱਟ ਨੇ, ਕੁਆਲਿਟੀ ਟੌਪ ਦੀ ਆ। ਚੈੱਕ ਕਰੋ, ਸ਼ਿਪਿੰਗ ਫ੍ਰੀ ਰਹੂਗੀ ਜੇ ਆਲ ਓਵਰ ਇੰਡੀਆ ਦੇ ਵਿੱਚ, ਸਿਰਫ 645 ਦੇ ਵਿੱਚ। ਅੱਛਾ, ਆਹ ਵੀ ਚੈੱਕ ਕਰ ਲਓ ਹੁਣ ਮਾਈਕਰੋ ਵੈਲਵਟ ਦੇ ਉੱਤੇ। ਇਹਨਾਂ ਦਾ ਕੱਪੜਾ ਤੁਹਾਨੂੰ ਮੈਂ ਦੱਸ ਦਿੰਦਾ, ਇਹਨਾਂ ਦਾ 3.25 ਮੀਟਰ ਕੱਟ ਆਉਂਦੀ ਜੇ ਵੱਡੇ ਪਰ ਦੀ। ਕੁੜੀਆਂ ਵਾਸਤੇ ਸਪੈਸ਼ਲ ਸੂਟ ਜੇ, ਗਰਲਿਸ਼ ਲੁੱਕ ਦੇ ਵਿੱਚ, ਛੋਟੇ ਸਟਾਲ ਆਉਂਦੇ ਜੇ ਕੱਟ ਦੇ ਇਹਨਾਂ ਦੇ ਨਾਲ। ਰੇਟ ਆਉਣਾ ਜੇ ਇਹਨਾਂ ਦਾ ਵੀ ਸੇਮ 645 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ। ਡਿਜ਼ਾਈਨ ਚੈੱਕ ਕਰ ਲਓ, ਸਭ ਤੋਂ ਵੱਧ ਟ੍ਰੈਂਡਿੰਗ ਦੇ ਵਿੱਚ ਜਿਹੜਾ ਡਿਜ਼ਾਈਨ ਸੀਗਾ ਉਹ ਆਹ ਚੱਲਿਆ ਸੀਗਾ ਸਾਡੇ ਕੋਲ, ਤੇ ਉਹ ਡਿਜ਼ਾਈਨ ਅਸੀਂ ਤੁਹਾਡੇ ਵਾਸਤੇ ਵੈਲਵਟ ਦੇ ਮਾਈਕਰੋ ਵੈਲਵਟ ਸੂਟਾਂ ਦੇ ਉੱਤੇ ਰੈਡੀ ਕਰਵਾ ਦਿੱਤਾ ਆ। ਰੇਟ ਦੇ ਦਿੱਤਾ ਤੁਹਾਨੂੰ ਇਹਦਾ ਸਿਰਫ ਆਪਾਂ 645 ਰੁਪਏ, ਦੋ ਸੂਟ ਆ ਗਏ ਸਿਰਫ ਤੇ ਸਿਰਫ 1200 ਰੁਪਏ ਦੇ ਵਿੱਚ। ਕਾਫੀ ਕਲਰ ਆ ਗਿਆ ਜੇ, ਬਹੁਤ ਸੋਹਣਾ ਕਲਰ ਆ ਜਿਹੜਾ ਤੁਸੀਂ ਸਟਾਲ ਦੇ ਨਾਲ ਤੇ ਸੋਹਣੀ ਜਿਹੀ ਕਢਾਈ ਦੇ ਨਾਲ ਚੈੱਕ ਕਰ ਸਕਦੇ ਜੇ। ਆਹ ਲਓ ਜੀ, ਐਮਬ੍ਰੋਇਡਰੀ ਵਰਕ ਚੈੱਕ ਕਰ ਲਓ ਇਹਦਾ। ਤੇ ਇਹ ਹੈਗਾ ਮਾਈਕਰੋ ਵੈਲਵਟ ਦਾ ਸੂਟ। ਤੇ ਆਹ ਸੋਹਣਾ ਜਿਹਾ ਆ ਗਿਆ ਗ੍ਰੇ ਕਲਰ। ਇਹ ਕਲਰ ਦੀ ਵੀ ਤੁਸੀਂ ਬਹੁਤ ਜ਼ਿਆਦਾ ਮੰਗ ਕੀਤੀ ਸੀਗੀ, ਇਹ ਵੀ ਕਸਟਮਰ ਨੇ ਬਹੁਤ ਪਸੰਦ ਕੀਤਾ ਸੀਗਾ। ਇਹ ਬਜ਼ੁਰਗਾਂ ਵਾਸਤੇ ਵੀ ਸੀ, ਕੁੜੀਆਂ ਵਾਸਤੇ ਵੀ, ਜਿਹੜਾ ਮਰਜ਼ੀ ਕਸਟਮਰ ਲੈ ਸਕਦਾ ਸੀਗਾ। ਇਹ ਸੂਟ ਵਿਕਿਆ ਸੀਗਾ 750, 800 ਦੀ ਰੇਂਜ ਦੇ ਵਿੱਚ। ਅੱਜ ਤੁਹਾਨੂੰ ਦੇਣਾ ਆ ਸੁਪਰ ਸੰਡੇ ਤੇ ਲੋਹੜੀ ਆਫਰ ਦੇ ਨਾਲ 645 ਰੁਪਈਆਂ ਦਾ ਸਿਰਫ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸੇ ਦੇ ਵਿੱਚ ਹੀ ਆਪਣੇ ਕੋਲ ਲਾਸਟ ਕਲਰ ਰਹਿ ਗਿਆ ਜੇ ਇੰਡੀਗੋ ਸ਼ੇਡ, ਬਹੁਤ ਸੋਹਣੀ ਸ਼ੇਡ ਜੇ, ਜਿਹਦੇ ਵਿੱਚ ਸਟਾਲ ਤੇ ਨਾਲ ਵਰਕ ਬਹੁਤ ਸੋਹਣਾ ਦਊਂਗਾ 645 ਰੁਪਈਆਂ ਦੇ ਨਾਲ। ਤੇ ਆਹ ਆਪਣੇ ਕੋਲ ਨਾ ਦੋ ਤਿੰਨ ਸੂਟ ਇਹ ਵੀ ਰਹਿ ਗਏ ਆ ਵੈਲਵਟ ਦੇ। ਇਹਦੇ ਨਾਲ ਸਟਾਲ ਆ ਬਹੁਤ ਸੋਹਣਾ, ਇਹ ਵੀ ਆਉਣਾ ਆ ਸੇਮ ਕੋਟਰਾਈਜ਼ ਦਾ, ਤੇ ਨਾਲ ਇਹਦੇ ਬਾਟਮ ਆਉਣੀ ਸੇਮ ਕੋਟਰਾਈਜ਼ ਵੈਲਵਟ ਦੀ ਤੇ ਸ਼ਰਟ ਵੀ ਪ੍ਰਿੰਟਡ ਸੇਮ ਕੋਟਰਾਈਜ਼ ਵੈਲਵਟ ਦੀ। ਇਹ ਵੀ ਤੁਹਾਨੂੰ ਅੱਜ ਸੇਮ ਰੇਟ 'ਚ ਦੇ ਦਾਂਗੇ। 850 ਵਾਲੇ ਸੂਟ ਨੇ ਇਹ ਵੀ, ਇਹ ਵੀ ਤੁਹਾਨੂੰ ਦੇ ਦੇਣੇ ਆਪਾਂ 645 ਰੁਪਈਆਂ 'ਚ ਦੋ ਸੂਟ 1200 ਰੁਪਈਏ ਦੇ ਵਿੱਚ। ਸਾਰੀ ਵੀਡੀਓ 'ਚ ਜਿਹੜੇ ਮਰਜ਼ੀ ਦੋ ਸੂਟ ਬੁੱਕ ਕਰ ਲਓ।
ਆ ਵੀ ਪਿਆਰਾ ਜਿਹਾ ਸੂਟ ਚੈੱਕ ਕਰੋ, ਪਿਆਰਾ ਜਿਹਾ ਪ੍ਰਿੰਟ ਤੇ ਪਿਆਰਾ ਜਿਹਾ ਸੂਟ, ਸੋਹਣਾ ਜਿਹਾ ਡਿਜ਼ਾਈਨ। ਬਾਟਮ ਆ ਜਾਣੀ ਪਲੇਨ, ਸਟਾਲ ਆ ਜਾਣਾ ਪ੍ਰਿੰਟਡ ਤੇ ਨਾਲ ਇਹਦੇ ਸ਼ਰਟ ਆ ਜਾਣੀ ਪ੍ਰਿੰਟਡ। ਰੇਟ ਆ ਜਾਣਾ ਜੇ ਇਹਦਾ ਸਿਰਫ ਤੇ ਸਿਰਫ 645 ਰੁਪਏ, ਦੋ ਸੂਟ 1200 ਰੁਪਏ ਦੇ ਵਿੱਚ ਜੇ, ਫ੍ਰੀ ਸ਼ਿਪਿੰਗ ਦੇ ਨਾਲ ਜੇ। ਤੇ ਆਹ ਲਓ ਜੀ, ਇੱਕ ਆ ਗਿਆ ਹੋਰ ਆਪਣੇ ਕੋਲ ਪ੍ਰਿੰਟ। ਇਹ ਮੈਨੂੰ ਲੱਗਦਾ ਲਾਸਟ ਸੂਟ ਹੀ ਆ ਆਪਣੇ ਕੋਲ ਇਸ ਵੀਡੀਓ ਦਾ। ਇਹ ਸੋਹਣੇ ਜਿਹੇ ਸੂਟ ਤੁਹਾਨੂੰ ਦੇ ਦਿੱਤੇ ਆਪਾਂ ਸੇਲ ਦੇ ਵਿੱਚ ਪਾ ਕੇ, ਜਿਹਦੇ ਵਿੱਚ ਪਿਆਰਾ ਜਿਹਾ ਪ੍ਰਿੰਟ ਆ ਗਿਆ ਵੈਲਵਟ ਦਾ, ਨਾਲ ਬਾਟਮ ਆ ਗਈ ਪਲੇਨ ਕੋਟਰਾਈਜ਼ ਵੈਲਵਟ ਦੀ, ਸ਼ਰਟ ਵੀ ਆ ਗਈ ਸੇਮ ਕੋਟਰਾਈਜ਼ ਵੈਲਵਟ ਦੀ। Shipping free all over India ਦੇ ਵਿੱਚ। ਰੇਟ 645 ਦਾ ਸੂਟ ਜੇ, ਕਿਤੇ ਵੀ ਘਰ ਬਹਿ ਕੇ ਬੁੱਕ ਕਰੋ, ਦੋ ਸੂਟ ਲੈ ਲਓ 1200 ਰੁਪਏ ਦੇ ਵਿੱਚ। ਤੇ ਲਓ ਜੀ, ਵੀਡੀਓ ਤੁਹਾਨੂੰ ਦੇ ਦਿੱਤੀ ਆ, ਸੋਹਣੇ ਸੋਹਣੇ ਸੂਟ ਤੁਹਾਨੂੰ ਦਿਖਾਤੇ ਆ ਤੇ ਤੁਸੀਂ ਹੁਣ ਜਲਦੀ ਜਲਦੀ ਕਰ ਲਿਓ ਬੁੱਕ। ਰੱਖੜੀ ਦਾ ਆਫਰ ਦਾ ਫਾਇਦਾ ਲੈ ਲਿਓ ਤੇ ਫਿਰ ਨਵੇਂ ਸੂਟ ਤੇ ਹੋਰ ਨਵਾਂ ਸਟਾਕ ਜਿਹੜਾ ਆ ਤੁਹਾਨੂੰ ਛੇਤੀ ਪੋਸਟ ਕਰਾਂਗੇ। ਤੇ ਇੱਥੇ ਤੁਹਾਨੂੰ ਬੁਲਾਉਂਦੇ ਆ ਫਤਿਹ ਤੇ ਨਵੇਂ ਸੂਟਾਂ ਦੇ ਨਾਲ ਫੇਰ ਮਿਲਾਂਗੇ, ਨਵੀਂ ਵੀਡੀਓ ਦੇ ਵਿੱਚ ਮਿਲਾਂਗੇ। ਤੇ ਇੱਥੇ ਤੁਹਾਨੂੰ ਆਪਾਂ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।